ਸੋ ਬੀਤੇ ਦਿਨ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਭਰ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਇਤਿਹਾਸਕ ਮੈਗਾ ਪੇਰੈਂਟ ਟੀਚਰ ਮੀਟਿੰਗ ਕਰਵਾਈ ਗਈ ਹੈ ਤੇ ਇੱਕ ਵਰਕਸ਼ਾਪ ਦਾ ਆਯੋਜਨ ਕੀਤਾ ਹੈ। ਸੋ ਉਪਰਾਲਾ ਮਾਪਿਆਂ ਦੇ ਭਾਗੀਦਾਰੀ ਥੀਮ ਅਧੀਨ ਕਰਵਾਇਆ ਗਿਆ, ਜਿਸ ਦਾ ਕਿ ਮੁੱਖ ਮਕਸਦ ਬੱਚਿਆਂ ਦੀ ਸਿੱਖਿਆ ਦੇ ਵਿੱਚ ਮਾਪਿਆਂ ਨੂੰ ਸਰਗਰਮ ਅਤੇ ਸਥਾਈ ਬਣਾਉਣਾ ਹੈ। ਤੇ ਇਸ ਰਾਜ ਪੱਧਰੀ ਕਾਰਜਕ੍ਰਮ ਦੇ ਲਈ ਪਹਿਲਾਂ ਵੀ ਵੱਡੇ ਪੱਧਰ ਉੱਤੇ ਤਿਆਰੀ ਕੀਤੀ ਗਈ ਹੈ। ਸੋ ਲਗਭਗ 40,000 ਤੋਂ ਵੱਧ ਅਧਿਆਪਕਾਂ ਨੂੰ ਬੁਲਾ ਕੇ ਤੇ ਕਲਸਟਰ ਪੱਧਰ ਉੱਤੇ ਵਿਸ਼ੇਸ਼ ਤਰਬੀਅਤ ਦਿੱਤੀ ਗਈ ਹੈ, ਤਾਂ ਜੋ ਹਰ ਸਕੂਲ ਦੇ ਵਿੱਚ ਘੱਟੋ-ਘੱਟ ਇੱਕ ਪ੍ਰਸ਼ਿਕਸ਼ਿਤ ਅਧਿਆਪਕ ਵਰਕਸ਼ਾਪ ਦਾ ਸੁਚਾਰੂ ਤਰੀਕੇ ਦੇ ਨਾਲ ਸੰਚਾਲਨ ਕਰ ਸਕੇ ਤੇ ਨਾਲ ਹੀ ਸਕੂਲ ਮੈਨੇਜਮੈਂਟ ਕਮੇਟੀਆਂ ਨੂੰ ਵੀ ਸਰਗਰਮ ਕਰਕੇ ਅਭਿਭਾਵਕਾਂ ਨੂੰ ਜੋੜਨ ਤੇ ਸਮੰਵਯ ਨੂੰ ਮਹੱਤਵਪੂਰਨ ਭੂਮਿਕਾ ਦਿੱਤੀ ਗਈ ਹੈ। ਸੋ ਮੈਗਾ ਉਪਰਾਲਾ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਸੀਨੀਅਰ ਸੈਕੰਡਰੀ ਤੱਕ ਦੇ ਲਗਭਗ 27 ਲੱਖ ਅਭਿਭਾਵਕਾਂ ਤੱਕ ਪਹੁੰਚਿਆ ਹੈ। ਸੋ ਅਭਿਭਾਵਕ ਵਰਕਸ਼ਾਪ ਦੀ ਮਿਆਦ 1 ਤੋਂ 1.5 ਘੰਟੇ ਰਹੀ ਹੈ, ਜਿਸ ਤੋਂ ਬਾਅਦ ਮੈਗਾ ਪੀਟੀਐਮ ਕਰਵਾਈ ਗਈ ਹੈ। ਸੋ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਇਹੋ ਜਿਹਾ ਢਾਂਚਾ ਅਪਣਾਇਆ ਗਿਆ ਤੇ ਮਾਪਿਆਂ ਦੇ ਲਈ ਜਾਣਕਾਰੀ ਭਰਪੂਰ ਹੈਂਡਆਊਟ ਵੀ ਵੰਡੇ ਗਏ ਨੇ। ਸੋ ਵਰਕਸ਼ਾਪ ਦਾ ਮੁੱਖ ਉਦੇਸ਼ ਮਾਪਿਆਂ ਨੂੰ ਬੱਚਿਆਂ ਦੇ ਭਾਵਨਾਤਮਕ ਅਤੇ ਸਮਾਜਿਕ ਵਿਕਾਸ ਦੇ ਵਿੱਚ ਆਪਣੀ ਭੂਮਿਕਾ ਬਾਰੇ ਜਾਗਰੂਕ ਕਰਨਾ ਸੀ।
ਪਹਿਲਾਂ ਵੀ ਸਰਕਾਰਾਂ ਆਈਆਂ, ਕਦੀ ਇਹੋ ਜਿਹਾ ਮੌਕਾ ਮਿਲਿਆ ਤੁਹਾਨੂੰ ਪਹਿਲੀਆਂ ਸਰਕਾਰਾਂ 'ਚ
ਨਹੀਂ ਜੀ।
ਨਹੀਂ, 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 ਨਹੀਂ ਸਰ, ਪਹਿਲਾਂ ਕਦੀ ਇੱਦਾਂ ਦਾ ਮੌਕਾ ਨਹੀਂ ਮਿਲਿਆ।
ਸਕੂਲ ਵੱਲੋਂ?
ਹੁਣ ਹੀ ਮਤਲਬ ਕਿ ਇੱਦਾਂ ਦਾ ਉਪਰਾਲਾ ਇਹਨਾਂ ਨੇ ਕੀਤਾ ਵਾ। ਸਕੂਲ ਕਾਫੀ ਵਧੀਆ ਵਾ ਉਹਨਾਂ ਨੇ ਕੀਤਾ।
ਬਹੁਤ ਵਧੀਆ ਬਣ ਚੁੱਕਾ ਸਕੂਲ, ਟੀਚਰਸ ਵੀ ਵਧੀਆ,
ਬਹੁਤ ਵਧੀਆ, ਟੀਚਰਸ ਵੀ ਵਧੀਆ ਨੇ ਤੇ ਜਿਹੜਾ
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਪੜ੍ਹਾਈ ਵੀ ਵਧੀਆ।
ਪ੍ਰਬੰਧ ਬਹੁਤ ਵਧੀਆ ਸਰ
ਬਹੁਤ ਵਧੀਆ ਸਰ।
ਬਹੁਤ ਵਧੀਆ।
ਕੀਤੇ ਇਹਨਾਂ ਨੇ।
ਪੰਜਾਬ ਸਰਕਾਰ ਦਾ ਇਹ ਜਿਹੜਾ ਉਪਰਾਲਾ ਵਾ, ਤੁਹਾਨੂੰ ਵਧੀਆ ਲੱਗ ਰਿਹਾ?
ਹਾਂਜੀ, ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ ਜੀ, ਬੱਚੇ ਵੀ ਵਧੀਆ ਪੜ੍ਹਦੇ ਆ ਨੇ ਬਹੁਤ ਸਾਰੀਆਂ ਇੱਥੇ, ਪੜ੍ਹਾਈ ਵੀ ਵਧੀਆ ਆ ਤੇ ਹੋਰ ਵੀ
ਹਾਂ।
ਟੀਚਰਸ ਵੀ ਵਧੀਆ, ਟੀਚਰਸ ਵੀ ਬਹੁਤ ਵਧੀਆ।
ਬਹੁਤ ਟੀਚਰਸ ਵੀ ਬਹੁਤ ਵਧੀਆ, ਇੱਕ ਇੱਕ ਕਲਾਸ 'ਚ ਦੋ ਦੋ ਟੀਚਰ ਹੈਗੇ ਨੇ।
ਕਿੰਨਾ ਚਿਰ ਹੋ ਗਿਆ ਤੁਹਾਡੇ ਬੱਚੇ ਇੱਥੇ ਪੜ੍ਹਦੇ?
4 ਸਾਲ ਹੋ ਗਏ।
4 ਸਾਲ ਤੋਂ ਪਹਿਲਾਂ ਕਦੀ ਹੋਰ ਕਿਸੇ ਸਰਕਾਰ ਨੇ ਇਹੋ ਜਿਹਾ ਕਦਮ ਉਠਾਇਆ?
ਨਹੀਂ।
ਨਹੀਂ ਸਰ, ਅਸੀਂ ਖੁਦ ਵੀ ਪੜ੍ਹੇ ਆ ਸਰਕਾਰੀ ਸਕੂਲਾਂ 'ਚ, ਪਰ ਨਹੀਂ ਸੀ ਇਹੋ ਜਿਹੀ ਪੜ੍ਹਾਈ ਵੀ ਨਹੀਂ ਸੀ ਤੇ ਇਹੋ ਜਿਹੀ ਸਹੂਲਤ ਵੀ ਨਹੀਂ ਹੈਗੀ ਸੀ।
ਪੜ੍ਹਾਈ ਅੱਗੇ ਨਾਲੋਂ ਵਧੀਆ ਕਰਤੀ ਸਰਕਾਰੀ?
ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ।
ਤੁਹਾਨੂੰ ਲੱਗਦਾ ਨਹੀਂ ਪ੍ਰਾਈਵੇਟ ਸਕੂਲਾਂ ਨਾਲੋਂ ਇਹ ਜ਼ਿਆਦਾ ਵਧੀਆ ਵਾ?
ਬਹੁਤ ਵਧੀਆ ਸਰ, ਪ੍ਰਾਈਵੇਟ ਸਕੂਲ ਤਾਂ ਹੁਣ ਇਹ ਪਿੱਛੇ ਹੀ ਰਹਿ ਗਏ ਆ ਤੇ ਸਰਕਾਰੀ ਸਕੂਲ ਬੈਸਟ ਹੋ ਗਏ ਆ। ਹਾਂਜੀ।
ਸਰਕਾਰ ਨੂੰ ਕਿੰਨੇ ਨੰਬਰ ਦਿੰਦੇ ਹੋ ਇਹ ਕੰਮ ਲਈ?
100 ਚ 100% ਤੇ ਪੱਕੇ ਜੋ ਹੁਣ ਭਗਵੰਤ ਮਾਨ ਦੀ ਸਰਕਾਰ ਆਈ ਆ ਤੇ ਚਲੋ ਗਰੀਬਾਂ ਦਾ ਵੀ ਸੋਚਿਆ ਤੇ ਬੱਚਿਆਂ ਦਾ ਵੀ ਬਹੁਤ ਸੋਚਣ ਡਏ।
ਆਪਣਾ ਨਾਮ ਦੱਸਿਓ ਤੇ ਕਿਹੜੇ ਸਕੂਲਾਂ 'ਚ ਖਲੋਤੇ ਹੋ ਤੇ ਕਿੱਥੇ?
ਹਾਂਜੀ ਸਰ, ਮੇਰਾ ਨਾਮ ਪੂਜਾ ਸ਼ਰਮਾ ਵਾ ਤੇ ਮੈਂ ਤੁੰਗਬਾਲਾ ਸਕੂਲ ਵਿੱਚ ਖਲੋਤੀ ਹਾਂ।
ਅੱਜ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਉਹਦੇ ਬਾਰੇ ਦੱਸਿਓ ਜੀ ਅੱਜ ਕੀ
ਹਾਂਜੀ ਸਰ, ਇਹ ਸਕੂਲ ਤੇ ਪਹਿਲੀ ਗੱਲ ਤੇ ਸਕੂਲ ਇੰਨਾ ਕੁ ਜ਼ਿਆਦਾ ਵਧੀਆ ਵਾ ਨਾ ਕਿ ਪੰਜਾਬੀ ਸਕੂਲ ਜਿਹੜਾ ਵਾ ਉਹ ਬੱਲੇ ਬੱਲੇ ਤੇ ਬਾਕੀ ਸਾਰੇ ਸਕੂਲ ਥੱਲੇ ਥੱਲੇ ਆ। ਇੱਕ ਅਵਤਾਰ ਸਰ ਪ੍ਰਿੰਸੀਪਲ ਆ ਜੋ ਕਿ ਸਕੂਲ ਦਾ, ਸਾਰੇ ਇਹਨਾਂ ਦਾ ਨੇਚਰ ਇੰਨਾ ਕੁ ਜ਼ਿਆਦਾ ਵਧੀਆ ਵਾ, ਸਕੂਲ ਦੇ ਬੱਚਿਆਂ ਵਾਸਤੇ, ਟੀਚਰਾਂ ਵਾਸਤੇ ਇੰਨਾ ਕੁ ਜ਼ਿਆਦਾ ਵਧੀਆ ਵਾ ਨਾ ਕਿ ਸਰਕਾਰੀ ਸਕੂਲ ਦਾ ਤੇ ਇੱਕ ਪ੍ਰਾਈਵੇਟ ਸਕੂਲ ਦਾ ਮੁਕਾਬਲਾ ਕੀਤਾ ਜਾਵੇ ਨਾ ਤੇ ਸਰ ਇਹਨਾਂ ਦੇ ਸਕੂਲ ਦਾ ਬਹੁਤ ਹੀ ਵਧੀਆ ਯਾਨੀ ਕਿ ਇਨਾਮ ਆ, ਬੱਚੇ ਬਹੁਤ ਹੀ ਜ਼ਿਆਦਾ ਵਧੀਆ ਵਾ।
ਅੱਜ ਕਿਹੜਾ ਪ੍ਰੋਗਰਾਮ ਕਰਾਇਆ ਗਿਆ, ਉਹਦੇ ਬਾਰੇ ਦੱਸਿਓ ਜੀ, ਕੀ ਕਰਾਇਆ ਗਿਆ ਇੱਥੇ?
ਸਰ, ਇੱਥੇ ਮੇਗਾ ਪੇਰੈਂਟਸ ਮੀਟਿੰਗ ਹੈ।
ਹਾਂ, ਉਹਦੇ ਵਿੱਚ ਪੇਰੈਂਟਸ ਨੇ ਵੀ ਹਿੱਸਾ ਲਿਆ?
ਹਾਂਜੀ ਹਾਂਜੀ ਸਰ, ਪੇਰੈਂਟਸ ਨੇ ਤਾਂ ਸਾਰਿਆਂ ਨੇ ਬੁਲਾਇਆ ਸੀ ਪੇਰੈਂਟਸ ਨੂੰ ਤੇ ਪੇਰੈਂਟਸ ਆਏ ਨੇ, ਕਿਉਂਕਿ ਬੱਚਿਆਂ ਨੇ ਕੁਝ ਕੰਪੀਟੀਸ਼ਨ ਹੋਇਆ ਵਾ, ਕੁਛ ਸਰਾਂ ਨੇ ਬੱਚਿਆਂ ਨੂੰ ਸਮਝਾਇਆ ਵਾ।
ਤੇ ਅੱਜ ਕਿਹੜਾ ਪ੍ਰੋਗਰਾਮ ਕਰਾਇਆ ਗਿਆ ਸਰਕਾਰ ਵੱਲੋਂ, ਪਹਿਲੀ ਵਾਰੀ ਕਰਾਇਆ ਗਿਆ?
ਨਹੀਂ ਸਰ, ਪੇਰੈਂਟਸ ਮੀਟਿੰਗ ਤਾਂ ਹਰ ਵਾਰੀ ਹੁੰਦੀ ਆ, ਬਟ ਸ਼ਾਇਦ ਜਿਹੜਾ ਸਰਕਾਰ ਨੇ ਕਰਾਇਆ ਉਹ ਸ਼ਾਇਦ ਫਸਟ ਵਾਰ ਆ।
ਕਿਉਂਕਿ ਅਕਸਰ ਹੀ ਆਉਂਦਾ ਵੀ ਸਰਕਾਰੀ ਸਕੂਲਾਂ 'ਚ ਕੰਮ ਨਹੀਂ ਹੁੰਦੇ, ਬੱਚੇ ਪੜ੍ਹਦੇ ਨਹੀਂ ਹੈ, ਮੈਡਮ ਘੱਟ ਨੇ, ਸਟਾਫ ਘੱਟ ਨੇ, ਇੱਦਾਂ ਦਾ ਕੋਈ ਹੈਗਾ?
ਨਹੀਂ ਜੀ, ਮੈਨੂੰ ਤਾਂ ਇੱਥੇ ਕੁਝ ਇਦਾਂ ਦਾ ਲੱਗਦਾ ਨਹੀਂ ਆ। ਪ੍ਰਿੰਸੀਪਲ ਸਰ ਨੇ, ਪ੍ਰਿੰਸੀਪਲ ਤੋਂ ਇਲਾਵਾ 12 13 ਹੋਰ ਟੀਚਰ ਨੇ, ਤਾਂ ਪੜ੍ਹਾਈ ਵੀ ਬਹੁਤ ਵਧੀਆ, ਸਕੂਲ ਵੀ ਬਹੁਤ ਵਧੀਆ।
ਇਹਨਾਂ ਦੇ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਜਿਹੜੇ ਸਰਕਾਰ ਦਾ ਕੰਮ ਹੈ, ਜਿਹੜਾ ਸਰਕਾਰ ਕੰਮ ਕਰ
ਨਹੀਂ ਸਰ, ਮੈਨੂੰ ਤਾਂ ਇੱਥੇ ਸਕੂਲ ਦੇ ਵਿੱਚ ਕੁਛ ਇਵੇਂ ਦਾ ਲੱਗਦਾ ਨਹੀਂ ਆ। ਸਰਕਾਰੀ ਸਕੂਲ ਮੈਂ ਨਹੀਂ ਸਭ ਤੋਂ ਹੀ ਬੈਸਟ ਆ।
ਠੀਕ।
ਸਰ, ਮੇਰਾ ਨਾਮ ਕ੍ਰਿਸ਼ਨਾ।
ਤੇ ਕਿੱਥੇ ਪੜ੍ਹਦੇ ਹੋ?
ਮੈਂ ਸਰਕਾਰੀ ਸਕੂਲ, ਸਰਕਾਰੀ ਹਾਈ ਸਕੂਲ ਹੁਣ ਪੜ੍ਹਦਾ, ਮੈਂ ਇੱਥੇ ਪੜ੍ਹ ਕੇ ਗਿਆ।
ਅੱਛਾ ਜੀ, ਤੇ ਆਹ
ਹਾਂਜੀ।
ਸ਼ੁਰੂ ਤੋਂ ਇੱਥੇ ਪੜ੍ਹਿਆ, ਜਿਸ ਤਰ੍ਹਾਂ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ?
ਕਿਹੜੀ ਤੇ ਆਹ ਕਿਹੜਾ ਡਰਾਇੰਗ ਕਰਦੇ ਹੋ ਤੁਸੀਂ, ਆਪ ਕਰਦੇ ਹੋ?
Yes sir.
ਕਿੰਨਾ ਚਿਰ ਹੋ ਗਿਆ ਡਰਾਇੰਗ ਕਰਦੇ ਨੂੰ?
ਸਰ, ਮੈਨੂੰ 2 ਇਅਰਸ ਹੋ ਗਏ ਆ, 2-3 ਇਅਰਸ ਹੋ ਗਏ।
ਤੇ ਕਿੱਦਾਂ ਸ਼ੌਂਕ ਪਿਆ ਤੁਹਾਨੂੰ ਡਰਾਇੰਗ ਦਾ?
ਸਰ, ਮੈਂ ਇੱਕ ਵਾਰੀ ਡਰਾਇੰਗ ਬਣਾਈ ਸੀ ਤੇ ਉਹ ਮੈਨੂੰ ਵਧੀਆ ਲੱਗੀ, ਫਿਰ ਮੈਂ ਹੋਰ ਮੈਂ ਇੰਟਰਸਟ ਵੱਧਾ ਮੇਰਾ, ਮੈਂ ਬਣਾਈ ਗਿਆ।
ਇਹ ਕੇਕ ਸਿੱਖਿਆ ਤੁਸੀਂ ਕਿ ਆਪੇ ਬਣਾਉਂਦੇ ਹੋ?
ਸਰ, ਇਹ ਮੈਂ ਹੌਲੀ ਹੌਲੀ ਹੱਥ ਦੀ ਸਫਾਈ ਖੁੱਲ੍ਹ ਗਈ।
ਹਾਂ, ਕਿਹਨੇ ਸਿਖਾਇਆ ਨਹੀਂ ਤੁਹਾਨੂੰ, ਆਪੇ ਹੀ?
ਮੈਂ ਬਣਾਉਂਦਾ। No sir, no sir.
ਅੱਛਾ, ਕੀ ਡ੍ਰੀਮ ਕੀ ਅੱਗੇ ਵੱਡਾ ਹੋ ਕੇ ਕੀ ਕਰਨਾ?
ਸਰ, ਮੈਂ ਇਹੀ ਚਾਹੁੰਦਾ ਕਿ ਮੈਂ ਹੋਰ ਵਧੀ ਜਾਵਾਂ ਅੱਗੇ ਤੇ ਡਰਾਇੰਗ ਕਰੀ ਜਾਵਾਂ।
ਅੱਛਾ, ਤੇ ਸਰਕਾਰੀ ਸਕੂਲ ਕਿਹੜਾ ਪ੍ਰੋਗਰਾਮ ਕਰਾਇਆ, ਕਿੱਦਾਂ ਦਾ ਲੱਗਾ ਤੁਹਾਨੂੰ?
ਸਰ, ਮੈਨੂੰ ਬਹੁਤ ਵਧੀਆ ਲੱਗਾ।
ਨਾ ਸਭ ਤੋਂ ਪਹਿਲਾਂ ਨਾਮ ਦੱਸ ਕੇ ਤੇ ਕਿਹੜੇ ਸਕੂਲ ਅੱਜ ਕਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ?
ਮੇਰਾ ਨਾਮ ਅਵਤਾਰ ਸਿੰਘ ਔਰ ਮੈਂ ਇਸ ਸਰਕਾਰੀ ਐਲੀਮੈਂਟਰੀ ਸਕੂਲ ਤੁੰਗਵਾਲਾ ਦੇ ਵਿੱਚ ਬਤੌਰ ਮੁੱਖ ਅਧਿਆਪਕ ਕੰਮ ਕਰ ਰਿਹਾ ਔਰ ਅੱਜ ਦਾ ਦਿਨ ਜਿਹੜਾ ਉਹ ਸਾਡੇ ਵਾਸਤੇ ਬੜਾ ਵੱਡਾ ਦਿਨ ਸੀ। ਪੂਰੇ ਪੰਜਾਬ ਦੇ ਵਿੱਚ ਮੈਗਾ ਪੀਟੀਐਮ ਕਰਵਾਈ ਗਈ ਆ ਔਰ ਪੇਰੈਂਟਸ ਦੀ ਇੱਕ ਵਰਕਸ਼ਾਪ, ਜਿਹਦੇ ਵਿੱਚ ਮਾਪਿਆਂ ਨੂੰ ਇਸ ਚੀਜ਼ ਲਈ ਮੋਟੀਵੇਟ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਪੋਜ਼ਿਟਿਵ ਐਟੀਟਿਊਡ ਰੱਖਦੇ ਹੋਏ ਬੱਚਿਆਂ ਦੇ ਨਾਲ ਬਿਹੇਵ ਕਰਨਾ, ਤਾਂ ਜੋ ਬੱਚੇ ਨੂੰ ਕਦੀ ਵੀ ਕਿਸੇ ਨੈਗੇਟਿਵਿਟੀ ਦਾ ਸਾਹਮਣਾ ਨਾ ਕਰਨਾ ਪਵੇ। ਨਾਲ ਦੀ ਨਾਲ ਹੀ ਬੱਚਿਆਂ ਦੀਆਂ ਕਾਰਗੁਜ਼ਾਰੀ ਬਾਰੇ ਪੇਰੈਂਟਸ ਦੇ ਨਾਲ ਵਿਚਾਰ ਸਾਂਝੇ ਕੀਤੇ ਗਏ। ਇਸ ਦੌਰਾਨ ਸਾਡੇ ਸਕੂਲ ਦੇ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਕਵਲਜੀਤ ਸਿੰਘ, ਜਿਹੜੇ ਕਿ ਐਲੀਮੈਂਟਰੀ ਸਿੱਖਿਆ ਨੂੰ ਡੀਲ ਕਰਦੇ ਨੇ, ਉਹ ਵੀ ਮੌਜੂਦ ਸੀ। ਉਹਨਾਂ ਨੇ ਪੇਰੈਂਟਸ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਮੋਟੀਵੇਟ ਕੀਤਾ ਔਰ ਉਹ ਸਕੂਲ ਦੀ ਦਿੱਖ ਵੇਖ ਕੇ ਬਹੁਤ ਹੀ ਖੁਸ਼ ਹੋਏ ਔਰ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਤਿਕਾਰਯੋਗ ਜਿਹੜੇ ਸਾਡੇ ਡੀਸੀ ਸਾਹਿਬ ਆ, ਉਹਨਾਂ ਨੂੰ ਵੀ ਸਕੂਲ ਨੂੰ ਵਿਜ਼ਿਟ ਕਰਵਾਇਆ ਜਾਊਗਾ। ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਸੀ।
ਸਰ, ਪੇਰੈਂਟਸ ਵੱਲੋਂ ਕਿੰਨਾ ਕੁ ਸਹਿਯੋਗ ਮਿਲਿਆ ਤੇ ਕਿੰਨੀ ਕੁ ਖੁਸ਼ੀ ਪਾਈ ਗਈ ਉਹਨਾਂ ਦੇ ਵਿੱਚ?
ਜੀ, ਤੁਸੀਂ ਬੜਾ ਵਧੀਆ ਸਵਾਲ ਪੁੱਛਿਆ। ਇਹ ਸਰਕਾਰ ਦਾ ਜਿਹੜਾ ਉਪਰਾਲਾ, ਉਹਦੇ ਵਿੱਚ ਅਸੀਂ ਵੱਡੇ ਪੱਧਰ ਤੇ ਕਾਮਯਾਬ ਹੋਏ ਆ। ਤਕਰੀਬਨ 80% ਪੇਰੈਂਟਸ ਸਾਡੇ ਇਸ ਸਕੂਲ ਦੇ ਵਿੱਚ ਹਾਜ਼ਰ ਹੋਏ ਔਰ ਉਹਨਾਂ ਨੇ ਸਰਕਾਰ ਦੇ ਇਸ ਜਿਹੜਾ ਮਿਸ਼ਨ ਸੀ, ਉਹਦੇ ਤੋਂ ਵੱਡਾ ਇੱਕ ਲਾਭ ਉਠਾਇਆ ਔਰ ਜਾਣਕਾਰੀ ਪ੍ਰਾਪਤ ਕੀਤੀ।
ਸਰ, ਤੁਸੀਂ ਕਾਫੀ ਟਾਈਮ ਤੋਂ ਇਸ ਅਦਾਰੇ ਨਾਲ ਜੁੜੇ ਹੋਏ ਹੋ, ਸਰਕਾਰੀ ਸਕੂਲ ਪਹਿਲੋਂ ਵੀ ਤੁਸੀਂ ਪੜ੍ਹਾਉਂਦੇ ਰਹੇ ਹੋ, ਹੁਣ ਸਰਕਾਰ ਆਈ ਹੈ, ਸਰਕਾਰੀ ਸਕੂਲ 'ਚ ਕਿੰਨੇ ਕੁ ਡਿਫਰੈਂਟ ਆ ਦੇਖਣ ਨੂੰ?
ਹਾਂਜੀ, ਹਾਂਜੀ, ਬਿਲਕੁਲ ਜੀ, ਫਰਕ ਪੈਂਦਾ। ਜਦੋਂ ਵੀ ਸਰਕਾਰਾਂ ਚੇਂਜ ਹੁੰਦੀਆਂ ਤਾਂ ਉਹ ਬਦਲਾਵ ਦਾ ਇੱਕ ਹੋ ਜਾਣਾ ਵੱਡੀ ਗੱਲ ਹੁੰਦੀ ਹੈ। ਹੁਣ ਸਰਕਾਰ ਨੇ ਇਸ ਵੇਲੇ ਸਾਡੇ ਨਵੇਂ ਤਿੰਨ ਰੂਮ ਬਣੇ ਆ, ਉਹਨਾਂ ਦੇ ਵਿੱਚ ਇੰਟਰੈਕਟਿਵ ਪੈਨਲ ਲੱਗੇ ਆ, ਜਿਨ੍ਹਾਂ ਦੀ 75 ਇੰਚ ਉਹਨਾਂ ਦੀ ਵਿਡਥ, ਏਸਰ ਕੰਪਨੀ ਦੇ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਬੱਚੇ ਬੜੇ ਹੀ ਲਰਨਿੰਗ ਵੇ ਦੇ ਨਾਲ ਚੀਜ਼ਾਂ ਨੂੰ ਸਿੱਖ ਰਹੇ ਨੇ ਔਰ ਸਿੱਖਿਆ ਜਿਹੜੀ ਆ, ਸੱਚਮੁੱਚ ਸਿੱਖਿਆ ਕ੍ਰਾਂਤੀ ਆਪਾਂ ਕਹਿ ਸਕਦੇ ਹਾਂ।
ਸਰ, ਲੱਗਦਾ ਨਹੀਂ ਇੱਦਾਂ ਦੀ ਜਿਹੜੀ ਸੁਵਿਧਾ ਸੀਗੀਆਂ ਪਹਿਲਾਂ ਪ੍ਰਾਈਵੇਟ ਸਕੂਲ ਅਦਾਰੇ 'ਚ ਹੁੰਦੀਆਂ ਸੀ, ਸਰਕਾਰੀ ਸਕੂਲਾਂ 'ਚ ਪਹਿਲੀ ਵਾਰੀ ਵੇਖਣ ਨੂੰ ਮਿਲੀ?
ਜੀ ਬਿਲਕੁਲ, ਇਹ ਗੱਲ ਤੁਹਾਡੀ ਵਾਜਿਬ ਆ ਕਿ ਵੱਡੇ ਵੱਡੇ ਜਿਹੜੇ ਚੇਨ ਸਕੂਲ ਆ, ਵੱਡੇ ਬ੍ਰਾਂਡ ਸਕੂਲ ਆ, ਉਹਨਾਂ ਵਿੱਚ ਤਾਂ ਹੋ ਸਕਦਾ, ਪਰ ਜਿਹੜੇ ਗਲੀ ਮੁਹੱਲਿਆਂ ਦੇ ਸਕੂਲ ਆ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀਆਂ ਸੁਵਿਧਾਵਾਂ ਬਿਲਕੁਲ ਨਹੀਂ ਹੁੰਦੀਆਂ। ਇਹ ਗੱਲ ਬਿਲਕੁਲ ਸਹੀ ਆ। ਬਹੁਤ ਹੀ ਵਧੀਆ ਵੈਲ ਕੁਆਲੀਫਾਈਡ ਸਟਾਫ ਆ ਔਰ ਸਰਕਾਰ ਵੱਲੋਂ ਵੀ ਹਰ ਤਰ੍ਹਾਂ ਦੀ ਜਿਹੜੀ ਆ ਉਹ ਸਹੂਲਤ ਸਕੂਲਾਂ 'ਚ ਪ੍ਰੋਵਾਈਡ ਕੀਤੀ ਜਾ ਰਹੀ ਹੈ। ਔਰ ਇਹਦੇ ਨਾਲ ਦੀ ਨਾਲ ਹੀ ਜਿਹੜੀ ਆ ਕਿ ਇੱਕ ਟੀਚਰ ਟ੍ਰੇਨਿੰਗ, ਉਹ ਬਹੁਤ ਜ਼ਰੂਰੀ ਹੈ। ਨਿਊ ਐਜੂਕੇਸ਼ਨ ਪਾਲਿਸੀ ਦੇ ਅੰਡਰ ਟੀਚਰ ਟ੍ਰੇਨਿੰਗ ਨੂੰ ਵੀ ਜਿਹੜੀਆਂ ਸਰਕਾਰਾਂ ਆ ਔਰ ਡਿਪਾਰਟਮੈਂਟ ਬਾਖੂਬੀ ਉਹ ਪੂਰਾ ਕਰ ਰਹੇ ਆ।
ਆਪਣਾ ਨਾਮ ਦੱਸ ਕੇ ਅੱਜ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਕੀ ਕਰਾਇਆ ਜਾ ਰਿਹਾ ਤੇ ਕਿੱਥੇ ਕਰਾਇਆ ਜਾ ਰਿਹਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਹੈ ਜੀ। ਮੈਂ ਇਹ ਸਰਕਾਰੀ ਸਕੂਲ ਪ੍ਰਾਇਮਰੀ ਤੁੰਗਵਾਲਾ ਦਾ ਸਕੂਲ ਮੈਨੇਜਮੈਂਟ ਕਮੇਟੀ ਦਾ ਸਰਕਾਰ ਵੱਲੋਂ ਨੁਮਾਇੰਦਾ ਜੀ ਮੈਂ।
ਤੇ ਅੱਜ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਕੀ ਮਕਸਦ ਕੀ ਸੀ?
ਇਹ ਜੀ ਪ੍ਰੋਗਰਾਮ ਜਿਹੜਾ ਕਰਾਇਆ ਜਾ ਰਿਹਾ ਵਾ, ਸਾਰੇ ਪੰਜਾਬ 'ਚ ਹੀ ਸਾਡੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਪੂਰੇ ਪੰਜਾਬ 'ਚ ਜਿਹੜੇ ਪੇਰੈਂਟ ਤੇ ਬੱਚੇ ਤੇ ਟੀਚਰ, ਉਹਨਾਂ ਦਾ ਆਪਸੀ ਤਾਲਮੇਲ ਦੇ ਕਰਾਉਣ ਵਾਸਤੇ ਟੋਟਲ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ।
ਕਿੱਦਾਂ ਦਾ ਸਹਿਯੋਗ ਆ?
ਬਹੁਤ ਵਧੀਆ ਸਹਿਯੋਗ ਹੈ ਜੀ, ਲੋਕੀ ਬਹੁਤ ਖੁਸ਼ ਆ। ਇਸ ਤਰ੍ਹਾਂ ਅੱਜ ਤੱਕ ਕਦੀ ਹੋਇਆ ਨਹੀਂ ਜਿਸ ਤਰ੍ਹਾਂ ਹੁਣ ਹੋਇਆ। ਜਿਉਂ ਸਾਡੀ 2022 ਤੋਂ 20 ਸਰਕਾਰ ਆਈ ਆ, ਇਹ ਪਹਿਲੀ ਵਾਰੀ ਹੀ ਇਹ ਸਰਕਾਰ ਨੇ ਉਪਰਾਲਾ ਕੀਤਾ। ਨਹੀਂ ਤੇ ਪਹਿਲੇ ਅਸੀਂ ਵੀ ਚਲੋ ਸਰਕਾਰੀ ਸਕੂਲਾਂ 'ਚ ਪੜ੍ਹਦੇ ਰਹੇ ਹਾਂ, ਸਾਡੇ ਮਾਪਿਆਂ ਨੂੰ ਕਦੀ ਕਿਸੇ ਟੀਚਰ ਨੇ, ਕਿਸੇ ਮਤਲਬ ਮਾਸਟਰ ਨੇ, ਪ੍ਰਿੰਸੀਪਲ ਨੇ ਨਹੀਂ ਸੱਦਿਆ। ਐਤਕੀ ਹੀ ਪਹਿਲੀ ਵਾਰੀ ਹੀ ਜਿਹੜੇ ਸਕੂਲਾਂ 'ਚ ਬੱਚੇ ਪੜ੍ਹਦੇ ਆ, ਉਹਨਾਂ ਦੇ ਮਾਪਿਓ ਨੂੰ ਇੱਥੇ ਸੱਦਿਆ ਵੀ ਇਹ ਪਹਿਲੇ ਹੁੰਦਾ ਸੀ ਸਰਕਾਰੀ ਸਕੂਲੋਂ ਗਏ, ਛੁੱਟੀ, ਅੱਧੀ ਛੁੱਟੀ ਵੀ ਕਈ ਬੱਚੇ ਚਲ ਜਾਂਦੇ ਸੀ, ਕੋਈ ਘਰ ਦਾ ਕੰਮ ਇੱਧਰ ਉੱਧਰ ਚਲ ਜਾ। ਹੁਣ ਟੀਚਰ ਜਿਹੜੇ ਆ, ਟੀਚਰ ਬਹੁਤ ਕੁਆਲੀਫਾਈਡ ਆ, ਬਹੁਤ ਵਧੀਆ ਵਾ, ਪੁੱਛਦੇ ਆ ਔਰ ਇਹਨਾਂ ਦੇ ਮਾਪੇ ਨੇ ਵੀ ਬੱਚੇ ਘਰ ਜਾ ਕੇ ਕਰਦੇ ਕੀ ਆ, ਤੁਹਾਡੀ ਗੱਲ ਸੁਣਦੇ ਵੀ ਆ, ਨਹੀਂ ਵੀ ਸੁਣਦੇ, ਸਕੂਲ ਦਾ ਕੰਮ ਕਰਦੇ ਨਹੀਂ ਕਰਦੇ, ਸਾਨੂੰ ਰਿਪੋਰਟ ਦਿਓ ਸਰ।
ਵਿਰੋਧੀਆਂ ਨੂੰ ਤਾਂ ਲੱਗਦਾ ਨਹੀਂ ਇਸ ਕੰਮ ਦੇ ਨਾਲ ਵਾਹਵਾ ਕਰਾਰਾ ਜਵਾਬ ਮਿਲਿਆ, ਕਿਉਂਕਿ ਵਿਰੋਧੀ ਅਕਸਰ ਹੀ ਤੰਦ ਕੱਸਦੇ ਨਜ਼ਰ ਆਉਂਦੇ ਸੀ ਵੀ ਸਰਕਾਰੀ ਸਕੂਲ ਇਕੱਲੇ ਨਾਂ ਦੇ ਬਣਾਏ ਗਏ?
ਨਹੀਂ, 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 ਉਹਨਾਂ ਦਾ ਕੰਮ ਹੈ ਬੋਲਣਾ। ਉਹਨਾਂ ਕੁਛ ਆਪ ਨਹੀਂ ਨਾ ਕੀਤਾ, 70 ਸਾਲ ਉਹਨਾਂ ਕੁਛ ਕੀਤਾ ਨਹੀਂ। ਅਸੀਂ ਕਰਨ ਲੱਗੇ ਹਾਂ ਤੇ ਇਹਨਾਂ ਨੂੰ ਪੀੜ ਹੁੰਦੀ ਹੈ ਵੀ ਇਹ ਕਿਉਂ ਕਰਦੇ, ਕਿਉਂਕਿ ਇਹਨਾਂ ਦੇ ਆਪਣੇ ਬੱਚੇ ਤੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਆ, ਜਿਹੜੇ ਪੁਰਾਣੇ ਜਿਹੜੇ ਮਤਲਬ ਇੱਥੋਂ ਦੇ ਸ਼ਾਸਕ ਸੀ। ਤੇ ਹੁਣ ਇਹ ਸਰਕਾਰ ਨੇ ਉਪਰਾਲਾ ਕੀਤਾ ਵਾ ਵੀ ਜਿਹੜੇ ਗਰੀਬ ਲੋਕਾਂ ਦੇ ਨਿਆਣੇ ਆ, ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਸਹੂਲਤਾਂ ਇੱਥੇ ਸਰਕਾਰੀ ਸਕੂਲਾਂ 'ਚ ਆ। ਮੈਨੂੰ ਸੰਕੋਚ ਨਹੀਂ ਇਹ ਗੱਲ ਕਹਿਣ 'ਚ, ਇੱਥੇ ਲਾਗੇ ਹੀ ਸਾਡੇ ਇੱਕ ਸਰਕਾਰੀ ਪ੍ਰਾਈਵੇਟ ਸਕੂਲ ਆ ਮਾਡਲ ਸਟੱਡੀ, ਹਾਈ ਫਾਈ ਸਕੂਲ ਆ ਮਜੀਠਾ ਰੋਡ ਤੇ, ਪਰ ਉਹੋ ਜਿਹੀਆਂ ਸਹੂਲਤਾਂ ਉੱਥੇ ਵੀ ਨਹੀਂ ਹੈਗੀਆਂ ਜਿਹੜੀਆਂ ਇਹ ਤੁੰਗਵਾਲਾ ਪ੍ਰਾਇਮਰੀ ਸਕੂਲ ਦੇ ਵਿੱਚ ਹੈਗੀਆਂ।
ਪ੍ਰਧਾਨ ਜੀ, ਤੁਹਾਨੂੰ ਲੱਗਦਾ ਨਹੀਂ ਆਉਣ ਵਾਲੇ ਦਿਨਾਂ 'ਚ ਪ੍ਰਾਈਵੇਟ ਸਕੂਲ ਦੇ ਛੱਡ ਕੇ ਬੱਚੇ ਸਰਕਾਰੀ ਸਕੂਲ ਨੂੰ ਬੜ੍ਹਾਵਾ ਦੇਣਗੇ?
ਭਾਜੀ, ਇਹ ਜਦੋਂ ਦੀ ਸਰਕਾਰ ਸਾਡੀ 22 ਦੀ ਆਈ ਆ, 79,000 ਸਮਥਿੰਗ ਬੱਚਾ ਪ੍ਰਾਈਵੇਟ ਸਕੂਲਾਂ ਤੋਂ ਛੱਡ ਕੇ ਤੇ ਸਰਕਾਰੀ ਸਕੂਲਾਂ ਵਿੱਚ ਐਡਮਿਸ਼ਨ ਲੈ ਰਿਹਾ ਜੀ, ਲੈ ਵੀ ਆ।
ਕਿਉਂਕਿ ਪ੍ਰਾਈਵੇਟ ਸਕੂਲ ਅਕਸਰ ਹੀ ਆਪਣੀ ਮਨਮਾਨੀ ਦਾ ਕਰਕੇ ਫੀਸਾਂ ਵਧਾਉਂਦੇ ਸੀਗੇ, ਮਨਮਨਾਈ ਦੇ ਜੋ ਸੀਟਾਂ ਵੀ ਮੁੱਲ ਦਿੰਦੇ ਸੀਗੇ। ਲੱਗਦਾ ਨਹੀਂ ਕਿ ਉੱਥੋਂ ਕੰਟਰੋਲ ਹੋਏਗਾ ਤੇ ਗਰੀਬ ਜਨਤਾ ਨੂੰ ਸਾਧਨ ਮਿਲੇਗਾ?
ਤੁਸੀਂ ਦੇਖੋ ਸਾਹਮਣੇ ਜਿਹੜਾ 80 79,000 ਬੱਚਾ ਉਹਨਾਂ ਸਕੂਲਾਂ ਨੂੰ ਛੱਡ ਕੇ ਆ ਰਿਹਾ, ਉਹਨਾਂ ਦੀ ਇੱਕ ਦੁਕਾਨਦਾਰੀ ਆ, ਸਾਡੀ ਦੁਕਾਨਦਾਰੀ। ਅਸੀਂ ਤੇ ਸਰਕਾਰ ਦਾ ਟੀਚਾ ਵਾ, ਜਦੋਂ ਦੀ ਸਰਕਾਰ ਸਾਡੀ ਆਈ ਹੈ ਭਗਵੰਤ ਮਾਨ ਜੀ ਦੀ, ਸਾਡੇ ਤਿੰਨਾਂ ਤਿੰਨਾਂ ਚੀਜ਼ਾਂ ਤੇ ਫੋਕਸ ਆ। ਇੱਕ ਤੇ ਸਿੱਖਿਆ, ਹੈਲਥ ਤੇ ਰੁਜ਼ਗਾਰ, ਤੇ ਉਹਦੇ ਦਰਮਿਆਨ ਹੀ ਇਸੇ ਉਹਨੂੰ ਕੜੀ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਇਸ ਮਤਲਬ ਸਰਕਾਰੀ ਸਕੂਲ ਅੱਜ ਤੱਕ 19,200 ਸਕੂਲ ਹੈ ਪੰਜਾਬ ਦੇ ਵਿੱਚ, ਜਿਹਦੇ ਵਿੱਚ 29 ਲੱਖ ਬੱਚਾ ਪੜ੍ਹਦਾ ਤੇ 17,000 ਕਰੋੜ ਰੁਪਈਆ ਸਰਕਾਰ ਨੇ ਦਿੱਤਾ ਵਾ ਇਸ ਸਰਕਾਰੀ ਸਕੂਲਾਂ ਨੂੰ, ਜਿਹੜਾ ਕਿ ਅੱਜ ਤੱਕ ਕਦੀ ਇਤਿਹਾਸ 'ਚ ਨਹੀਂ ਹੋਇਆ।
ਪ੍ਰਧਾਨ ਜੀ, ਤੁਸੀਂ ਮਾਪਿਆਂ ਨਾਲ ਗੱਲ ਕੀਤੀ, ਕਿੰਨੇ ਕੁ ਖੁਸ਼ ਨੇ ਮਾਪੇ ਹੁਣ ਇੱਥੇ ਜਿਹੜੇ ਅੱਜ ਮੀਟਿੰਗ 'ਚ ਆਏ, ਕਿੰਨੇ ਕੁ ਮਾਪੇ?
ਮਾਪੇ ਬਹੁਤ ਖੁਸ਼ ਹੈ ਜੀ। ਉਹ ਕਹਿ ਰਹੇ ਸਾਨੂੰ ਵੀ ਅਸੀਂ ਤੇ ਭੁਲੇਖੇ 'ਚ ਰਹੇ ਹਾਂ, ਐਵੇਂ ਨਿੱਕੇ ਨਿੱਕੇ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ 'ਚ, ਜਿਨ੍ਹਾਂ 'ਚ ਟੀਚਰ ਵੀ ਕੁਆਲੀਫਾਈਡ ਨਹੀਂ ਆ, ਪਲੱਸ 2 ਤੋਂ ਵੱਧ ਕੋਈ ਟੀਚਰ ਨਹੀਂ। ਇੱਥੇ ਜਿਹੜੇ ਸਾਡੇ ਟੀਚਰ ਆ ਬਹੁਤ MA, BA, BEd, TET pass ਸਾਰੇ ਟੀਚਰ ਇੱਥੇ। ਬੱਚੇ ਖੁਸ਼ ਆ ਵੀ ਚਲੋ ਚੰਗੇ ਕੁਆਲੀਫਾਈਡ ਟੀਚਰਾਂ ਕੋਲ ਬੱਚੇ ਸਾਡੇ ਪੜ੍ਹ ਰਹੇ, ਮਾਪੇ ਵੀ ਖੁਸ਼ ਆ ਤੇ ਬੱਚੇ ਵੀ ਖੁਸ਼ ਆ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਮੈਂ ਸ਼ਹਿਰ ਵਾਸੀਆਂ ਨੂੰ, ਆਪਣੇ ਵਾਰਡ ਵਾਸੀਆਂ ਲੋਕਾਂ ਨੂੰ ਇਹੋ ਸੰਦੇਸ਼ ਦਊਂਗਾ, ਅਪੀਲ ਕਰੂੰਗਾ ਵੀ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਪਾਓ ਤੇ ਪ੍ਰਾਈਵੇਟ ਸੈਕਟਰ ਤੋਂ ਬੱਚੇ ਕੱਢੋ। ਉਹਨਾਂ ਦੀ ਦੁਕਾਨਦਾਰੀ ਆ ਉਹ ਤੇ ਮਤਲਬ ਕੋਈ ਦੋ ਦੋ ਇੱਥੇ ਮੈਂ ਕਿਹਾ ਸਾਡੇ ਇਲਾਕੇ ਤੋਂ ਬਸ ਸਲਮ ਏਰੀਆ ਵਾ, ਜਿੰਨੇ ਪ੍ਰਾਈਵੇਟ ਸਕੂਲ ਛੋਟੇ ਛੋਟੇ ਖੁੱਲੇ, ਉਹਨਾਂ ਦੇ 3-3 4-4 ਮਹੀਨੇ ਦੀਆਂ ਫੀਸਾਂ ਵੀ ਨਹੀਂ ਲੋਕਾਂ ਕੋਲ ਦਿੱਤੀਆਂ ਜਾਂਦੀਆਂ, ਉਹ ਫਿਰ ਵੀ ਨਾਂ ਨਹੀਂ ਕੱਢਦੇ ਬੱਚਿਆਂ ਦਾ, ਕਿਉਂਕਿ ਉਹਨਾਂ ਦੀ ਦੁਕਾਨਦਾਰੀ ਆ। ਮੈਂ ਇਹੋ ਅਪੀਲ ਕਰੂੰਗਾ ਇੱਥੇ ਜਦੋਂ ਬੱਚਾ ਆਉਂਦਾ ਸਵੇਰੇ, ਜਿਹੜਾ ਮੌਸਮੀ ਫਲ ਉਹਨੂੰ ਬੱਚੇ ਨੂੰ ਖਾਣ ਨੂੰ ਮਿਲਦਾ ਵਾ, ਦੁਪਹਿਰ ਨੂੰ ਉਹਨੂੰ ਖਾਣਾ ਮਿਲਦਾ ਵਾ, ਕਿਤਾਬਾਂ ਮਿਲਦੀਆਂ, ਜਰਾਬਾਂ ਮਿਲਦੀਆਂ, ਕੱਪੜੇ ਮਿਲਦੇ, ਸਿਆਲ ਦੀ ਵਰਦੀ ਵੱਖਰੀ ਮਿਲਦੀ ਆ ਤੇ ਗਰਮੀਆਂ ਦੀ ਵਰਦੀ ਵੱਖਰੀ ਮਿਲਦੀ ਆ।
ਤੇ ਅੱਜ ਕਿਦਾਂ ਮਾਪੇ ਆਏ ਸੀਗੇ ਬੱਚਿਆਂ ਦੇ ਨਾਲ, ਉਹਨਾਂ ਨੇ ਖਾਣਾ ਵੀ ਖਾਧਾ, ਖਾਣਾ ਖਾ ਕੇ ਉਹਨਾਂ ਨੇ ਕਿਹਾ ਵੀ ਇੱਦਾਂ ਲੱਗਾ ਕਿੱਦਾਂ ਘਰ ਦਾ ਖਾਣਾ ਹੁੰਦਾ, ਕੋਈ ਸੰਕੋਚ ਨਹੀਂ।
ਖਾਣਾ ਤੇ ਮੈਂ ਵੀ ਇੱਥੇ ਆਉਣਾ ਹੀ ਜਾਂਦਾ ਅਕਸਰ ਸਕੂਲੇ, ਮੈਂ ਆਪ ਵੀ ਖਾਂਦਾ ਵਾ ਤੇ ਟੀਚਰ ਪਹਿਲੋਂ ਆਪ ਖਾਂਦੇ ਆ, ਬੱਚਿਆਂ ਨੂੰ ਬਾਅਦ ਚ ਦਿੰਦੇ।
ਠੀਕ।